ਸਹੀ ਗੱਲ ਬਾਬਾ ਜੀ।
ਹਾਂਜੀ।
ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਬਾਬਾ ਜੀ ਚੱਲ ਕੇ ਆਏ।
ਨਹੀਂ ਨਹੀਂ, ਕੋਈ ਨਹੀਂ, ਚੜ੍ਹਦੀ ਕਲਾ ਪਾਤਸ਼ਾਹ।
ਤੇ ਪਹਿਲਾਂ ਆਪਾਂ ਸ਼ੁਰੂਆਤ ਬਾਬਾ ਜੀ ਇਸੇ ਗੱਲ ਤੋਂ ਕਰਾਂਗੇ ਕਿ ਤੁਹਾਡੇ ਬਾਰੇ ਗੱਲ ਕਰਾਂਗੇ।
ਹਾਂਜੀ ਹਾਂਜੀ।
ਇੱਕ ਸਭ ਤੋਂ ਵਧੀਆ ਗੱਲ ਆ ਬਾਈ ਕਿ ਬਾਈ ਦਾ ਨਾਮ ਹੈਗਾ ਸੁਖਰਾਜ ਸਿੰਘ ਸੁੱਖਾ ਜੀ।
ਹਾਂਜੀ, ਸੁਖਰਾਜ ਸਿੰਘ ਸੁ
ਤੇ ਬਾਬਾ ਜੀ ਸੇਵਾ ਵੀ ਸੁੱਖੇ ਦੀ ਆ।
ਸੇਵਾ ਵੀ ਸੁੱਖੇ ਦੀ ਦੇਗਾਂ ਦੀ ਕਰੀਦੀ।
ਸੇਵਾ ਵੀ ਸੁੱਖੇ ਦੀ ਦੇਗਾਂ ਦੀ।
ਹਾਂਜੀ ਹਾਂਜੀ ਪਾਤਸ਼ਾਹ।
ਤੇ ਕਿੱਥੋਂ ਤੁਹਾਡੀ ਜਰਨੀ ਜਿਹੜੀ ਸਟਾਰਟ ਹੋਈ, ਕਿਵੇਂ ਤੁਸੀਂ ਮਤਲਬ ਕਿ ਪਹਿਲਾਂ ਪੜ੍ਹਾਈ ਕਰਦੇ ਸੀ ਜਾਂ ਤੁਹਾਡੇ ਬਚਪਨ ਤੋਂ ਹੀ ਤੁਹਾਨੂੰ ਸ਼ੌਂਕ ਸੀਗਾ ਜਿਵੇਂ ਰਗੜੇ ਲਾਉਣ ਦਾ, ਨਿਹੰਗ ਸਿੰਘ ਸਜਣ ਦਾ?
ਪਾਤਸ਼ਾਹ ਮੈਂ ਨਾ ਪਹਿਲਾਂ ਛੋਟਾ ਜਿਹਾ ਹੁੰਦਾ, ਬਾਰਾਂ ਕੁ ਸਾਲਾਂ ਦਾ, ਉਦੋਂ ਪਾਇਆ ਸੀ ਇੱਕ ਵਾਰ ਬਾਣਾ।
ਹੂੰ।
ਵਿਵੇਕ ਦਾ ਪਹਿਰਾ ਵੀ ਰੱਖਿਆ ਸੀ। ਵਿਵੇਕ ਦਾ ਪਹਿਰੇ ਦਾ ਤੁਹਾਨੂੰ ਪਤਾ ਹੋਣਾ ਵੀ ਆਪਣਾ ਹੀ ਗੱਫਾ ਪਾਣੀ ਕਰਨਾ ਵਾ ਤੇ ਆਪਣਾ ਹੀ ਛਕਣਾ ਵਾ।
ਹਾਂਜੀ। ਕਿੰਨੇ ਟਾਈਮ ਵਾਸਤੇ?
ਉਹ ਤਾਂ ਆਪਣਾ ਮਨ ਹੁੰਦਾ ਵੀ ਸਦਾ ਰੱਖਣਾ, ਪੱਕਾ ਰੱਖੀਦਾ ਉੱਦਾਂ। ਅਤੇ ਮੈਂ ਉਦੋਂ ਮਹੀਨਾ ਕੁ ਰੱਖਿਆ ਸੀ, ਬਿਮਾਰ ਹੋ ਗਿਆ ਅਤੇ ਫਿਰ ਛੱਡਤਾ ਸੀ।
ਠੀਕ ਹੈ ਜੀ। ਹੂੰ।
ਅਤੇ ਉਸ ਤੋਂ ਬਾਅਦ ਹੁਣ ਮੈਨੂੰ ਦੋ ਕੁ ਸਾਲ ਹੋ ਗਏ ਆ।